ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਤਕਰੀਬਨ ਆਪਾਂ 13 ਫਰਵਰੀ ਨੂੰ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਜਿਹੜਾ ਦੋਸਤੋ ਦੁਪਹਿਰ ਦਾ 1:30 ਵਜੇ ਦਾ ਹੈਗਾ। ਤੇ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਦੋਸਤੋ, ਅੱਜ ਦੀ ਵੀਡੀਓ ਆਪਣੀ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈਗਾ। ਤੇ ਬਾਈ ਸੁਖਦੇਵ ਦੇ ਫਾਰਮ ਤੇ ਪਹੁੰਚੇ ਹਾਂ, ਬਾਈ ਸੁਖਦੇਵ ਦੇ ਘਰ ਪਹੁੰਚੇ ਹਾਂ ਦੋਸਤੋ। ਤੇ ਐਨੀਮਲ ਜਿਹੜੇ ਹੈਗੇ ਤੁਹਾਨੂੰ ਆਪਾਂ ਅੱਜ 6 ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਠੀਕ ਆ। ਇੱਕ ਨਗੀਨਾ ਹੋਵੇਗਾ, ਬੂਰੀ ਹੋਵੇਗੀ ਝੋਟੀ। ਬਹੁਤ ਵੀਰਾਂ ਦੀ ਜਿਹੜੀ ਡਿਮਾਂਡ ਹੁੰਦੀ, ਇੱਛਾ ਹੁੰਦੀ ਹੈ ਬੂਰੀ ਝੋਟੀ ਖਰੀਦਣ ਦੀ, ਤੇ ਬੂਰੀ ਇੱਕ ਦਿਖਾਵਾਂਗੇ ਤੇ ਬਿਲਕੁਲ ਇੱਕ ਤਾਜ਼ੀਆਂ ਬਿਲਕੁਲ ਢੁੱਕੀਆਂ ਮੱਝਾਂ ਦਿਖਾਵਾਂਗੇ ਤੇ ਬਿਲਕੁਲ ਜਿਹੜੇ ਸੂਏ ਸੂਏ ਪਸ਼ੂ ਆ ਉਹ ਵੀ ਖਾਸ ਤੌਰ ਤੇ ਹੈਗੇ ਆ। ਤੇ ਚਾਹਵਾਨ ਵੀਰ ਜਿਸ ਤਰ੍ਹਾਂ ਦਾ ਪਸ਼ੂ ਤੁਹਾਨੂੰ ਚਾਹੀਦਾ ਖਾਸ ਤੌਰ ਦਾ, ਉਸੇ ਤਰ੍ਹਾਂ ਦਾ ਤੁਸੀਂ ਜਿਹੜਾ ਐਨੀਮਲ ਖਰੀਦ ਸਕਦੇ ਹੋ ਇਸ ਘਰੋਂ। ਤੇ ਇੱਕ ਵਾਰੀ ਆ ਕੇ ਆਪਣੀ ਤਸੱਲੀ ਜਿਹੜੀ ਹੈਗੀ ਆ ਦੋਸਤੋ, ਇੱਕ ਟਾਈਮ ਦੀ ਦੋ ਟਾਈਮ ਦੀ ਤਸੱਲੀ ਜਿਹੜੀ ਜ਼ਰੂਰ ਆ ਚਵਾਈ ਕਰਕੇ ਕਰ ਲਿਓ, ਠੀਕ ਆ। ਇੱਕ ਬਿਲਕੁਲ ਹੁਣੇ ਥੋੜ੍ਹਾ ਟਾਈਮ ਪਹਿਲਾਂ ਤਾਜ਼ੀ ਸੂਈ ਸੀਗੀ ਤੇ ਇਨਫੋਰਮੇਸ਼ਨ ਆਪਾਂ ਲੈਣ ਬਾਈ ਦੇ ਕੋਲ ਲੈ ਲੈਂਦੇ, ਸੁਖਦੇਵ ਦੇ ਕੋਲੋਂ ਚੱਲਦੇ ਹਾਂ ਵਧੇਰੇ ਗੱਲਬਾਤ ਦੇ ਲਈ। ਸਭ ਤੋਂ ਪਹਿਲਾਂ ਭਾਜੀ ਸੁਖਦੇਵ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਹ ਠੀਕ ਆ ਭਾਜੀ?
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਠੀਕ ਆ। ਅੱਜ 6 ਆਪਣੇ ਕੋਲ ਮੱਝਾਂ ਝੋਟੀਆਂ ਜੀ?
ਹਾਂਜੀ, 6 ਆ ਮੱਝਾਂ। ਤੇ ਆ ਸਾਰੀਆਂ ਤਾਜ਼ੀਆਂ ਹੀ ਸੂਈਆਂ, ਇਹ ਦੋ ਤਿੰਨ ਦੂਜਣਾ ਹੋਣਗੀਆਂ, ਚਾਰ ਦੂਜਣਾ ਤੇ ਦੋ ਪਹਿਲਣਾ।
ਮਤਲਬ ਕਿ ਸਾਰੇ ਸੂਆ ਤਾਜ਼ਾ ਹੀ ਹੋਵੇਗਾ ਜੀ? ਹਾਂਜੀ ਹਾਂਜੀ, ਠੀਕ ਆ।
ਹਾਂਜੀ, ਆ ਤੇ ਨਹੀਂ, ਤਿੰਨ ਮਈ, ਤਿੰਨ ਮਈ, ਚਾਰ ਗੱਭਣਾ ਤੇ ਦੋ ਸੂਈਆਂ।
ਮਤਲਬ ਕਿ ਹੈ ਸਾਰੇ ਸੂਏ ਸਵਾਏ ਪਸ਼ੂ ਤੇ ਗੱਭਣ ਵੀ ਹੈ, ਦੋ ਸੂਈਆਂ ਚਾਰ ਗੱਭਣ, ਠੀਕ ਆ।
ਹਾਂਜੀ,
ਤੇ ਨਗ ਜਿਹੜੇ ਦੋਸਤੋ ਤਕਰੀਬਨ ਬਾਈ ਨੇ ਦੱਸ ਦਿੱਤੇ ਆ ਤੇ ਆਪਾਂ ਬਿਲਕੁਲ ਸ਼ੁਰੂਆਤ ਕਰ ਲੈਂਦੇ ਆ। ਸਟਾਰਟਿੰਗ ਤੇ ਜਿਹੜੀ ਦੋਸਤੋ ਪਹਿਲੇ ਨੰਬਰ ਤੇ ਆਪਾਂ ਬਿਲਕੁਲ ਤੁਹਾਨੂੰ ਝੋਟੀ ਦਿਖਾਉਣੀ ਆ, ਠੀਕ ਆ। ਤੇ ਸੂਆ ਪ੍ਰੋਪਰ ਆਪਾਂ ਪੁੱਛ ਲਾਂਗੇ ਤੇ ਹਵਾਨੇ ਹਵੂਨੇ ਦੀ ਬਿਲਕੁਲ ਚੰਗੀ ਦਿਖਦੀ ਆ, ਪੁੱਠੇ ਪਾਠੇ ਦੀ ਬਹੁਤ ਚੜਾਈ ਹੈਗੀ ਆ ਤੇ ਪੂਰੀ ਆਪਾਂ ਗੱਲਬਾਤ ਪੁੱਛ ਲੈਨੇ ਭਾਜੀ ਤੋਂ। ਬਾਈ ਸੁਖਦੇਵ, ਕੀ ਇਨਫੋਰਮੇਸ਼ਨ ਇਸ ਪਹਿਲੇ ਨੰਬਰ ਵਾਲੀ ਮੱਝ ਦੀ?
ਇਹ 6 ਦੰਦ ਆ ਰਾਜ ਸਾਹਿਬ, ਦੂਜੇ ਸੂਏ ਝੋਟੀ ਸੂਣ ਵਾਲੀ ਆ।
ਠੀਕ ਆ,
ਅਜੇ 8 ਤੋਂ ਲੈ ਕੇ 10 ਦਿਨ ਤੱਕ ਰੇ ਸੂਊਗੀ, 8-10 ਦਿਨਾਂ ਦੇ ਵਿੱਚ ਵਿੱਚ ਸੂਊਗੀ।
ਠੀਕ ਹੈ,
ਤੇ ਇਹਨੇ 14 ਕੁ ਲੀਟਰ ਪਹਿਲੇ ਸੂਏ ਦੁੱਧ ਦਿੱਤਾ, ਇਹ ਬੰਦਾ ਹਰਿਆਣੇ ਚੋਂ ਪਰ ਲਿਆਇਆ ਹੈ।
ਠੀਕ ਹੈ,
ਹਾਂ, ਤੇ ਐਰਕੀ ਉਹਨੇ ਲੋੜ ਹੀ ਪੈਸਿਆਂ ਦੀ ਤੇ ਮੁੰਡਾ ਮੰਡਾ ਬਾਹਰ ਘੱਲਦਾ।
ਠੀਕ ਹੈ ਜੀ। ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ।
ਪਿਓਰ ਮੋਹਰਾ ਨਸਲ ਆ, ਪਤਲੀ ਬੂਥੀ, ਹਾਂ, ਬੇਲ ਬੜੀ, ਕੱਦ ਬੜਾ,
ਤੇ ਦੇਖੋ, ਠੀਕ ਆ, ਬੂਥੀ ਬਾਥੀ ਪਤਲੀ ਆ, ਸਿੰਗੀ ਸੁੰਗੀ ਬਹੁਤ ਵਧੀਆ। ਤੇ ਆਹ ਜਿਹੜਾ ਥਣ ਹਵਾਨੇ ਤੋਂ ਤੁਸੀਂ ਜ਼ਰੂਰ ਦੇਖ ਲਓ, ਠੀਕ ਆ। ਹਜੇ ਦਿਨ ਲੈ ਕੇ ਜਾਂਦੀ ਕੋਈ 8-10 ਦਿਨ, ਠੀਕ ਆ।
ਸ਼ਹਿਦ ਆਉਂਦਾ ਇਹ ਥਾਣਾ।
ਤੇ ਹਜੇ ਸ਼ਹਿਦ ਆਉਂਦਾ, ਠੀਕ ਹੈ ਜੀ। ਹਜੇ ਦੁੱਧ ਨਹੀਂ ਆਉਣਾ, ਮਤਲਬ ਕਿ ਸ਼ੁਰੂ ਹੋਇਆ ਤੇ ਹਜੇ ਸ਼ਹਿਦ ਆਉਂਦਾ। ਤੇ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਤੋੜ ਕੇ ਦਿਖਾਉਣੇ ਆ ਤੇ ਝੋਟੀ ਪਸੰਦ ਆਊਗੀ ਤੁਹਾਨੂੰ, ਠੀਕ ਹੈ ਜੀ। ਤੇ ਪਿੱਠ ਪੁੱਠ ਦੀ ਬਹੁਤ ਚੜਾਈ ਆ। ਤੇ ਕਰੀਏ ਜੀ ਭਾਜੀ, ਖੁੱਲ੍ਹ ਕੇ ਤੋਰੀਏ। ਪਸ਼ੂ ਜਿਹੜੇ ਦੋਸਤੋ ਵਧੀਆ ਹੁੰਦੇ ਤਕਰੀਬਨ ਜਿੰਨੇ ਵੀ ਆ, ਬਾਕੀ ਤੁਸੀਂ ਆਪਣੀ ਜਿਹੜੀ ਹੈ ਨਿਰਖ ਪਰਖ ਕਰਕੇ ਜ਼ਰੂਰ ਲੈ ਜਾਓ ਕਿੱਲੇ ਦੇ ਉੱਪਰੋਂ। ਤੇ ਆਹ ਦੇਖੋ ਹਵਾਨਾ ਦੇਖੋ ਜੀ, ਠੀਕ ਆ, ਕਰੋ ਚੈੱਕ।
ਠੀਕ ਆ ਦੋਸਤੋ, ਬਹੁਤ ਵਧੀਆ ਚੰਗੀ ਬਣਾਵਟ ਹੈਗੀ ਹਵਾਨੇ ਦੀ ਤੇ ਦਿਨ ਹਜੇ ਲੈ ਜਾਣੇ ਇਸ ਝੋਟੀ ਨੇ। ਠੀਕ ਆ ਜੀ, ਦੂਜਾ ਸੂਆ ਸੂਣਾ ਤੇ ਮਿਲਕਿੰਗ ਕਰਾ ਦੂਗੀ ਬਾਈ, ਕਿੰਨੀ ਕੁ ਦੱਸਿਆ ਸੀ?
ਰਾਜ ਸਾਹਿਬ, ਘਰ ਵਾਲੇ ਤਾਂ ਆਂਦੇ 17-18 ਕਿਲੋ ਦੇਊਗੀ, ਪਰ ਮੈਂ 15 ਕਿਲੋ ਦੁੱਧ ਦੇਗੀ ਬੜਾ।
ਅੱਛਾ ਜੀ।
15 ਕਿਲੋ ਤਾਂ ਮਾਨਤੀ ਦੇਊ, ਝੋਟੀ ਬਹੁਤ ਚੰਗੀ।
ਠੀਕ ਹੈ।
13-14 ਕਿਲੋ 14 ਦਿਨਾਂ ਪਹਿਲੇ ਸੂਏ ਨੇ ਦਿੱਤਾ।
ਅੱਛਾ ਜੀ।
ਹਾਂਜੀ।
ਲਓ ਵੀ ਦੋਸਤੋ, ਬਾਈ ਦਾ ਆਂਦਾ ਵੀ 14-15 ਕਿਲੋ ਦੇ ਦੂਗੀ ਤੇ ਪਰ ਤੁਹਾਡੀ ਠੀਕ ਆ, ਹਰ ਇੱਕ ਦੀ ਆਪੋ ਆਪਣੀ ਪਰਖ ਆ ਵੀਰ, ਤੁਸੀਂ 12 ਮੰਨ ਕੇ, ਤੁਸੀਂ 13 ਮੰਨ ਕੇ ਲੈ ਜਾਓ।
ਅੱਗੋਂ ਆਪ ਤੁਸੀਂ ਆਪ ਦੀ ਪਰਖ ਕਰਨੀ।
ਠੀਕ ਆ, ਜਿੰਨੀ ਵੀ ਤੁਹਾਨੂੰ ਸਮਝ ਹੈਗੀ ਆ।
6 ਦੰਦ ਹੈ ਜੀ ਹੋਣ ਡਈ ਹੋਵੇ।
ਹਾਂਜੀ।
6 ਦੰਦ ਜੀ ਹੋਣ ਡਈ ਹੈ, ਕੰਨੀਆਂ ਬਰਾਬਰ ਨਹੀਂ।
ਠੀਕ ਆ, ਠੀਕ ਆ ਜੀ,
ਹਾਂ, ਚੌਗੀ ਵੀ ਮੰਨੀ ਜਾ ਸਕਦੀ। ਖਾਲੀ ਕਾ ਮੂੰਹ ਫੜ ਕੇ
ਕੋਈ ਗੱਲ ਨਹੀਂ। ਠੀਕ ਆ ਜੀ।
ਜਿਹੜਾ ਆਵੇ ਇੱਥੇ ਆਣ ਕੇ ਚੈੱਕ ਕਰਕੇ ਦੰਦ ਲੈ ਜੇ।
ਬਾਕੀ ਦੋਸਤੋ ਜਿਹੜੀ ਦੰਦਾਂ ਤੋਂ ਚੈੱਕ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ। ਬਾਈ ਉਹਦਾ ਵੀ ਛਿੱਗੀ ਆ ਹਜੇ, ਕੰਨੀ ਵਾਲੇ ਦੰਦ ਉਵੇਂ ਦੇ ਉਵੇਂ ਹੀ ਹੈ ਨਾ ਜੀ।
ਹਾਂ, ਬਰਾਬਰ ਅਜੇ ਉੱਗੇ ਹੀ ਆ ਫੁੱਟੇ ਮਾੜੇ ਮਾੜੇ, ਚੌਗਿਆਂ 'ਚ ਵੀ ਆ ਜਾਂਦੀ ਪਰ ਐ ਸੀ।
ਠੀਕ ਆ, ਕੰਨੀ ਵਾਲੇ। ਠੀਕ। ਲਓ ਵੀ ਦੋਸਤੋ, ਝੋਟੀ ਵਧੀਆ। ਠੀਕ ਆ ਜੀ, ਜਿਹੜੇ ਚਾਹਵਾਨ ਵੀਰ ਖਾਸ ਤੌਰ ਤੇ ਉਹ ਸੰਪਰਕ ਕਰ ਸਕਦੇ ਆ। ਤੇ ਬਾਈ ਲੈਣ ਦੇਣ ਕੀ ਕਰਦੇ ਪਏ ਆ?
ਇਹਦਾ ਰਾਜ ਹੈ ਜੀ ਤਾਂ ਕਰਦਾ ਇੱਕ 30 ਕਰਗੇ, ਪਰ 95,000 ਦੀ ਝੋਟੀ ਆਪਾਂ ਦੇਵਾਂਗੇ।
ਹਾਂਜੀ। 95 ਦੀ।
ਆਪਣਾ ਬਿਲਕੁਲ ਰੇਟ ਲੋਕਾਂ ਨੂੰ ਘੱਟ ਹੁੰਦਾ ਹੈ। ਹੈਂ,
ਅੱਛਾ ਜੀ, ਠੀਕ ਆ।
ਝੋਟੀ ਦਾ 1.25 ਲੱਖ ਹਜ਼ਾਰ ਇੱਕ ਬੰਦੇ ਨੇ ਮੁੱਲ ਕਰਨਾ, ਆਈ ਵੀ ਪਿੱਛੇ 1.25 ਲੱਖ ਦੀ।
ਅੱਛਾ ਜੀ।
ਹਾਂ, ਐਰ ਕੀ ਹੁਣ ਆਪਾਂ ਚੱਲ ਆਪਾਂ ਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਦੇ ਦੇਣੀ।
ਲਓ ਵੀ ਦੋਸਤੋ, ਬਾਈਆਂ ਦਾ ਵੀ 95,000 ਮੁੱਲ ਆ, ਠੀਕ ਆ, ਇਸ ਝੋਟੀ ਦਾ। ਤੇ ਹਵਾਨੇ ਹਵੂਨੇ ਵਾਲੇ ਪਾਸਿਓਂ ਆਪਾਂ ਤੁਹਾਨੂੰ ਉਲਟ ਬਹਿਣੀ ਵਾਲੇ ਪਾਸੇ ਤੋਂ ਵੀ ਦਿਖਾ ਦਿੰਨੇ ਇੱਕ ਵਾਰੀ। ਆ ਕਰਿਓ ਚੈੱਕ ਮਾੜਾ ਜਿਹਾ। ਠੀਕ ਆ, ਹਵਾਨਾ ਜਿਹੜਾ ਦੋਸਤੋ ਅੱਗੇ ਨੂੰ ਵੀ ਵਾਧੂ ਹੈਗਾ ਤੇ ਮਗਰਲੀ ਸਾਈਡ ਦਾ ਜਿਹੜਾ ਤੁਸੀਂ ਦੇਖ ਲਿਆ ਤਕਰੀਬਨ।
ਇੱਧਰ ਰਾਜ ਸਾਹਿਬ ਪਿੱਛੇ ਲਾਲ ਬਹਾਨੇ ਦੀ ਆ, ਦੁੱਧ ਮੈਂ ਦੇਊ, ਨਿੱਗਰ ਦੁੱਧ ਦੇਊਗੀ।
ਆਹ ਕਰੋ ਚੈੱਕ। ਬਿਲਕੁਲ ਜੀ। ਆਹ ਦੇਖੋ ਮੇਰਾ ਵੀਰ ਸਾਰੇ ਧਿਆਨ ਦੇ ਨਾਲ। ਤੇ 95,000 ਆ, ਠੀਕ ਹੈ ਜੀ।
ਹਾਂਜੀ,
ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦਿਓ। ਬਾਕੀ ਫੇਸ ਤੋਂ ਇੱਕ ਵਾਰੀ ਫਿਰ ਦੇਖ ਲਓ। ਠੀਕ ਆ, ਸਿੰਗਾ ਸੁੰਗਾਂ ਦੀ ਚੰਗੀ ਆ।
ਬੜੀ ਠੰਡੀ ਧੀਰੀ।
ਤੇ ਇਸ ਤੋਂ ਬਾਅਦ ਬਾਈ ਜੀ ਅਗਲੀ ਮੱਝ ਦੀ ਇਹਦੀ ਕੀ ਡਿਟੇਲ ਹੁਣ?
ਇਹ ਰਾਜ ਸਾਹਿਬ ਦੂਜਾ ਤੀਜਾ ਸੂਆ ਹੀ ਸੂਣਾ ਹੋਊ, ਤੀਜਾ ਹੀ ਗਿਣੋ ਤੁਸੀਂ।
ਤੀਜਾ ਸੂਣਾ ਜੀ।
ਹਾਂ ਹਾਂ, ਦਿਨ ਇਹਨੇ ਵੀ 10 ਕੁ ਲੈ ਜਾਣੀ, ਚੰਗੀ ਮੈਂ ਵੀ
ਦਿਨ ਕਿੰਨੇ ਕੁ ਲੈ ਜੂਏ? ਠੀਕ ਹੈ ਜੀ,
8 ਕੁ ਲੈ ਜੂਗੀ ਆਪਦਾ।
ਠੀਕ ਹੈ। 8-10 ਕੁ ਦਿਨ ਜਿਹੜਾ ਸਮਾਂ ਲੈ ਜੂ ਦੋਸਤੋ। ਠੀਕ ਆ, ਤੇ ਕੱਦ ਕਾਠੀ ਚੰਗਾ ਹੈਗਾ ਮੱਝ ਦਾ, ਬਾਕੀ ਤੁਸੀਂ ਵੇਖ ਕੇ ਚੈੱਕ ਕਰ ਲਓ।
ਤੇ ਪੰਤ ਆਪਣੀ ਦੀ ਬੜੀ ਚੰਗੀ,
ਤੇ ਸੂਆ ਤੀਜਾ ਸੂਣਾ ਹੈ ਨਾ। ਠੀਕ ਆ, ਆਹ ਵੇਖੋ ਹਵਾਨਾ ਹੂਨਾ ਤੁਸੀਂ ਵੇਖੋ ਬਹੁਤ ਵਧੀਆ। ਤੇ ਖੋਲ ਕੇ ਹਾਂਜੀ ਬਾਈ ਤੋਰ ਗਏ ਇਹਨੂੰ।
ਸ਼ਾਹੀ ਚੂਹੀ ਬੜੀ।
ਹਾਂਜੀ ਠੀਕ ਆ, ਤੇ ਵਜਨ ਵਜਨ ਪੂਰਾ ਹੈਗਾ ਮੇਰਾ ਵੀਰ। ਤੇ ਹਵਾਨਾ ਜਿਹੜਾ ਦੋਸਤੋ ਬਣਾਈ ਆਉਂਦੀ ਹੈ ਤਕਰੀਬਨ, ਤੁਸੀਂ ਹੋਰ ਵੇਖੋ। ਤੇ ਹਜੇ ਸੂੰਦੀ ਨਹੀਂ ਤਕਰੀਬਨ, ਜਿਵੇਂ 8-10 ਦਿਨ ਬਾਈ ਨੇ ਕਹਿਤਾ ਵੀ ਘੱਟੋ ਘੱਟ ਸੂੰਦੀ ਨਹੀਂ ਗੀ।
ਤਿੱਪਣ ਬੜੀ ਚੰਗੀ ਆ।
ਅੱਛਾ ਜੀ।
ਤਿੱਪਣ ਕੋਈ ਮੈਂ ਮਾੜੀ ਨਹੀਂ।
ਠੀਕ ਆ, ਬਾਈ ਇਹਦਾ ਤਿੱਪਣ ਤੁੱਪਣ ਜਿਹੜਾ ਦੋਸਤੋ ਹਨਾ ਵੀ ਚੇਪਾ ਕੱਢ ਕੇ ਤੁਸੀਂ ਵੇਖ ਸਕਦੇ ਹੋ ਚਾਰਾਂ ਥਣਾਂ ਦਾ। ਤਿੱਪਣ ਇੱਕ ਨੰਬਰ ਆ ਅੱਜ ਦੇ ਸਮੇਂ, ਠੀਕ ਆ ਜੀ।
ਹਾਂਜੀ।
ਤੇ ਬਾਕੀ ਸੂਣ ਤੋਂ ਬਾਅਦ ਕੀ ਬਿਲਕੁਲ ਇਸ ਦੀ ਜਿਹੜੀ ਰਿਪੋਰਟ ਆਵੇਗੀ ਦੁੱਧ ਵੱਲੋਂ ਜਾਂ ਕੁਝ ਵੀ ਆ, ਉਹ ਬਾਅਦ ਦੀ ਹੁੰਦੀ ਆ। ਬਾਕੀ ਤੁਸੀਂ ਆਪਣੀ ਤਸੱਲੀ ਆ ਹੁਣ ਤਿੱਪ ਕੇ ਚਾਰੇ ਥਣਾਂ ਦੀ ਚੈੱਕ ਪਾਸ ਕਰਕੇ ਲੈ ਕੇ ਜਾ ਸਕਦੇ ਹੋ। ਮੱਝ ਚੰਗੀ ਆ। ਰੇਟ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਾਕੀ ਇੱਕ ਵਾਰੀ ਫੇਸ ਦੀ ਕੁਆਲਿਟੀ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਆ ਦੇਖੋ।
ਸ਼ਾਹ ਕਾਲੀ ਬਹੁਤ ਚੰਗੀ ਝੋਟੀ ਹੈ।
ਠੀਕ ਆ। ਤੇ ਮੱਝਾਂ ਜਿਹੜੀਆਂ ਟੌਪ ਦੀਆਂ ਵਧੀਆ ਚੰਗੀਆਂ ਨੇ। ਇਹਦਾ ਮੁੱਲ ਬਾਈ ਫਿਰ ਕਿੰਨਾ ਰੱਖਤਾ ਹੁਣ?
ਇਹਦਾ 74,000 ਰੁਪਈਆ ਦਾ।
74,000।
ਹਾਂ।
ਕੋਈ ਕਰੋਗੇ ਲੈਸ ਲੂਸ?
ਉਹ ਚੋਂ 500 ਛੋਟ ਕਰ ਦਾਂਗੇ।
ਵੀਰ ਭਰਾ ਦੇ ਵੀ ਰੇਟ ਬਹੁਤ ਤੇਜ਼ ਹੈ, ਵੱਡੇ ਰੇਟ ਬਾਈ ਕਰਦਾ।
ਨਹੀਂ, ਰੇਟ ਤਾਂ ਬਹੁਤ ਵਧ ਗਿਆ ਆਪਣੇ।
ਮੈਂ ਕਿਹਾ
ਹੁਣ ਤੁਸੀਂ ਸਿਆਣੇ ਜੋ, ਚੱਲ 73 ਦੀ ਮੈਂ ਦੇ ਦਾਂਗੇ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬਾਈ ਕਹਿੰਦਾ ਵੀ 75 ਤਾਂ ਡਿਮਾਂਡ ਆ, ਭਾਵੇਂ ਜਿੰਨੀ ਮਰਜ਼ੀ ਆ, ਪਰ 73 ਦੀ ਦੇ ਦਾਂਗੇ। ਤੇ ਅੱਗੇ ਤੁਸੀਂ ਮੇਰਾ ਭਰਾ ਆਪਦੇ ਹਿਸਾਬ ਨਾਲ ਵੀ ਮੁੱਲ ਲਾਇਓ, ਪਰ ਇੱਕ ਵਾਰੀ ਜਿਹੜੀ ਚੀਜ਼ ਘਰੇ ਆ ਕੇ ਤਸੱਲੀ ਨਾਲ ਵੇਖ ਲਓ, ਠੀਕ ਹੈ ਜੀ। ਓਨੇ ਦੀ ਚੀਜ਼ ਲੱਗਦੀ ਹੋਈ ਤਾਂ ਤੁਸੀਂ ਰੁਪਈਏ ਲਾ ਦਿਓ, ਜੇ ਨਹੀਂ ਲੱਗਦੀ ਹੋਈ ਤਾਂ ਕੋਈ ਗੱਲ ਨਹੀਂ, ਕੋਈ ਇਤਰਾਜ਼ ਨਹੀਂਗਾ ਹੈਂ।
ਆ ਕੋਈ ਗੱਲ ਨਹੀਂ, ਕੋਈ ਗੁੱਸਾ ਨਹੀਂ ਇਸ ਗੱਲ 'ਚ।
ਤੇ ਕਈ ਵਾਰ ਹੁੰਦਾ ਵੀ ਕਿਸੇ ਵੀਰ ਨੇ ਵਾਕਈ ਚੀਜ਼ ਦੀ ਪਰਖ ਕਰਕੇ ਰੁਪਈਏ ਲਾਉਣੇ ਹੁੰਦੇ ਆ, ਪਰ ਕਈਆਂ ਵੀਰਾਂ ਨੂੰ ਲੱਗਦਾ ਵੀ ਖਰੇ ਇੰਨੇ ਵਾਲੇ ਪਸ਼ੂ ਨਹੀਂ ਹੈਗਾ ਇੰਨੇ ਵਾਲਾ, ਤੇ ਕੋਈ ਇਤਰਾਜ਼ ਨਹੀਂ। ਆਪਦੀ ਜਿਹੜੀ ਵਿਜ਼ਿਟ ਕਰ ਲਿਆ ਕਰੋ ਕਿਸੇ ਥਾਂ ਤੋਂ, ਜਿੱਥੋਂ ਵੀ ਆਪਾਂ ਵੀਡੀਓ ਪਾਉਣੇ ਆ, ਤਸੱਲੀ ਕਰ ਲਿਆ ਕਰੋ ਵੀ ਇੰਨੇ ਵਾਲੀ ਚੀਜ਼ ਹੈਗੀ ਆ, ਠੀਕ ਹੈ ਜੀ। ਕਿਉਂਕਿ ਅੱਗੋਂ ਵਪਾਰੀ ਵੀਰ ਨੂੰ ਵੀ ਜਿਹੜੀ ਕਿਸੇ ਵੀਰ ਨੇ ਲੈਣੀ ਆ, ਉਹਨਾਂ ਨੂੰ ਵੀ ਜਿਹੜਾ ਪਸ਼ੂ ਅੱਗੋਂ ਕਈ ਨਾ ਕਰੜਾ ਮਿਲਦਾ, ਠੀਕ ਹੈ ਜੀ। ਜਿਹੜੇ ਹਿਸਾਬ ਨਾਲ ਕਰੜਾ ਪਸ਼ੂ ਮਿਲੇ, ਉਹ ਹਿਸਾਬ ਨਾਲ ਅੱਗੋਂ ਤੁਹਾਨੂੰ ਵੀ ਮਹਿਸੂਸ ਹੁੰਦਾ ਵੀ ਜ਼ਿਆਦਾ ਪੈਸਿਆਂ ਦਾ ਪਸ਼ੂ ਆ। ਜੇ ਭਾਅ ਪੜਤੇ 'ਚ ਹੋਵੇ ਤਾਂ ਕਈ ਵਾਰ ਤੁਹਾਨੂੰ ਜਾਇਜ਼ ਵੀ ਦਿੱਤਾ ਜਾਂਦਾ। ਤੇ ਇਸ ਤੋਂ ਬਾਅਦ ਬਈ ਇੱਕ ਹੋਰ ਨਗੀਨਾ ਆਪਣੇ ਕੋਲ ਤੀਜੇ ਨੰਬਰ ਵਾਲਾ ਬੂਰੀ ਆ ਗਈ।
ਹਾਂ, ਇਹ ਬੂਰੀ ਹੈ।
ਬੂਰੀ ਆ, ਝੋਟੀ ਬੂਰੀ ਆ ਦੋਸਤੋ, ਲਾਲ ਬੂਰੀ ਆ ਜਾਂਦੀ ਹੈ, ਠੀਕ ਹੈ ਜੀ। ਤੇ ਬਹੁਤ ਖੂਬਸੂਰਤ ਝੋਟੀ ਲੱਗਦੀ ਪਈ ਆ, ਦਿੱਖ ਦੁੱਖ ਬਹੁਤ ਪਿਆਰੀ ਆ। ਤੇ ਹਵਾਨਾ ਜਿਹੜਾ ਪਿੱਛੋਂ ਤੁਸੀਂ ਅਡਰ ਦੀ ਕੁਆਲਿਟੀ ਹੁਣ ਤੋਂ ਵੇਖ ਲਓ, ਠੀਕ ਆ। ਲੇਫਟੀ ਬਹੁਤ ਸੋਹਣੀ ਆ। ਤੇ ਥਣ ਵੀ ਜਿਹੜੇ ਦੋਸਤੋ ਬਿਲਕੁਲ ਵੇਖੋ, ਠੀਕ ਹੈ ਜੀ, ਨੋਕ ਵਾਲੇ ਥਣ ਲੱਗੇ ਆ ਝੋਟੀ ਦੇ। ਤੇ ਮਗਰਲੇ ਪੈਰ ਤੇ ਮਾਰਕਿੰਗ ਤੇ ਅਗਲੇ ਪੈਰਾਂ ਤੇ ਵੀ ਜਵਾਬ ਹੈਗਾ, ਠੀਕ ਆ।
ਅਗਲੇ ਦਾ ਵੀ।
ਪੱਖ ਜਿਹੜਾ ਦੋਸਤੋ ਨੀਲੀ ਦਾ ਆ ਜਾਂਦਾ ਵਿੱਚ ਕਿਤੇ ਕਿਤੇ।
ਇਹ ਸਾਡੇ ਪਿੰਡੋਂ ਹੀ ਲਈ ਹੈ ਰਾਜ ਸਿੰਘ।
ਠੀਕ ਆ।
ਇਹ ਸਾਡੇ ਪਿੰਡ ਬਾਬੇ ਗੁਰਦਾਰੇ ਦਾ ਮਾਲੀ ਉਹਦੀ ਆ।
ਅੱਛਾ ਜੀ।
ਆਹੋ, ਗੁਰਦਾਰੇ ਦੇ ਲਾਗੋਂ ਆਪਾਂ ਲਈ ਬਾਬਾ ਇੱਜੜ ਸਾਹਿਬ ਦੇ।
ਜਿਹੜਾ ਆਪਣਾ ਪਿੰਡ ਦੇ ਚ ਮਾਲੀ ਬੂਰਾ ਛੱਡਿਆ ਸੀ, ਉਹਦੀ ਬੱਚੀ ਹੈ।
ਹਾਂ ਹਾਂ, ਉਹਦੀ ਹੈ ਕੱਟੀ। ਹਾਂ, ਭਾਵੇਂ ਕੋਈ ਚੈੱਕ ਕਰਾ ਲੇ ਜੀ, ਉਹਦੀ ਕੱਟੀ ਨਾ ਮੈਂ ਫ੍ਰੀ ਦੇ ਦੂੰ। ਹਾਂ।
ਨਹੀਂ, ਝੋਟੀ ਹੈ ਬਹੁਤ ਸੋਹਣੀ ਆ।
ਪਿੰਡੋਂ ਹੀ ਲਈ ਆ ਆਪਾਂ ਆਪਦੇ ਵਿਹੜੇ ਚ ਹੀ ਇੱਥੋਂ ਲਈ।
ਠੀਕ ਆ। ਤੇ ਬਿਲਕੁਲ ਜਿਹੜੇ ਦੋਸਤੋ ਤੁਸੀਂ ਗਰੋਥ ਵੇਖੋਗੇ ਵਾਲਾਂ ਦੀ, ਬਹੁਤ ਵਧੀਆ ਗੋਲਡਨ ਗਰੋਥ ਆ ਤੇ ਆਪ ਲਾਲ ਬੂਰੀ ਆ, ਠੀਕ ਆ। ਤੇ ਸਿੰਗੀ ਸੁੰਗੀ ਬਹੁਤ ਪਿਆਰੀ ਆ। ਤੇ ਸੂਆ ਬਾਈ ਪਹਿਲਾ ਹੀ ਸੂਣਾ ਤੇ ਦੰਦੋਂ ਕਿਵੇਂ ਪਤਾ ਕੁਛ?
ਪਹਿਲਾ ਪਹਿਲਾ ਦੰਦ ਚਾਰ ਦੰਦ ਹੈ।
ਚੌਗੀ ਆ।
ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਲੈ ਜਾਊਗੀ?
ਦਿਨ ਹਫਤਾ ਲੈ ਜੂਗਾ ਜੀ।
ਇੱਕ ਹਫਤਾ।
ਹਾਂ, ਹਫਤੇ ਤੋਂ ਹੀ ਵੱਧ ਖੜ ਸਕਦੀ।
ਠੀਕ ਠੀਕ ਆ।
ਹਾਂਜੀ।
ਲਓ ਵੀ ਮੰਨ ਲਓ ਝੋਟੀ ਬਹੁਤ ਵਧੀਆ ਹੈਗੀ ਆ। ਮੈਂ ਤੁਹਾਨੂੰ ਪਹਿਲਾਂ ਦਿਖਾਤਾ ਸੀਗਾ ਵੀ ਥਣ ਥੁਣ ਦੀ ਬਿਲਕੁਲ ਸਾਫ਼ ਆ, ਸੁਚੱਜੀ ਆ ਝੋਟੀ ਜਿੰਨੀ ਵੀ ਹੈਗੀ ਆ। ਪਿੱਠ ਪੁੱਠੇ ਦੀ ਬਹੁਤ ਵਧੀਆ, ਠੀਕ ਆ ਜੀ। ਤੇ ਕੱਦ ਕਾਠੀ ਜਿਹੜਾ ਦੋਸਤੋ ਮੀਡੀਅਮ ਮੰਨ ਲਓ, ਮੀਡੀਅਮ ਕੱਦ ਤੋਂ ਮੀਡੀਅਮ ਕੱਦ ਵੀ ਤੁਸੀਂ ਕਹਿ ਸਕਦੇ ਹੋ ਝੋਟੀ ਦਾ, ਪਰ ਅਜੇ ਝੋਟੀ ਗਾਂਹ ਬਣਨੀ ਆਉਣ ਵਾਲੇ ਸਮੇਂ 'ਚ। ਅਜੇ ਪਹਿਲਾ ਸੂਆ ਸੂਣਾ ਝੋਟੀ ਨੇ, ਮੂੰਹੋਂ ਚੌਗੀ ਆ। ਤੇ ਆ ਕਰੋ ਚੈੱਕ ਮੇਰਾ ਵੀਰ ਧਿਆਨ ਦੇ ਨਾਲ, ਠੀਕ ਆ।
ਹਵਾਨੇ ਹਵੂਨੇ ਦੀ ਬਣਤਰ ਤਸੱਲੀ ਨਾਲ ਦੇਖ ਲਓ। ਤੇ ਝੋਟੀ ਬੂਰੀ ਮੇਰੇ ਵੀਰ ਬਹੁਤ ਲੱਭਦੇ ਫਿਰਦੇ ਆ, ਤੁਸੀਂ ਬੇਸ਼ੱਕ ਬਾਈ ਦੇ ਨਾਲ ਕੰਟੈਕਟ ਕਰ ਲਿਓ। ਰੇਟ ਵੀ ਭਾਅ ਪੜਤਾ ਜਿਹੜਾ ਹੋਊਗਾ ਦੋਸਤੋ, ਉਹ ਵੀ ਆਪਾਂ ਪੁੱਛਾਂਗੇ, ਪਰ ਇੱਕ ਵਾਰੀ ਜਿਹੜਾ ਬਿਲਕੁਲ ਸਿੰਗੀ ਸੁੰਗੀ ਵੇਖੋ।
ਸੋਹਣੀ ਵੇਖੋ।
ਹਾਂ ਹਾਂ, ਆ ਕਰੋ ਚੈੱਕ ਵੀ। ਲਓ ਵੀ ਦੋਸਤੋ, ਕਮਾਲ ਦੀ ਝੋਟੀ ਆ, ਸੋਹਣੀ ਵੀ ਲੱਗਦੀ ਹੈ, ਸ਼ੌਕੀਨ ਵੀ ਲੱਗਦੀ ਹੈ ਝੋਟੀ। ਬਾਕੀ ਦੁੱਧ ਵੀ ਜਿਹੜਾ ਦੋਸਤੋ ਨਾਰਮਲੀ ਪਾਏ ਦਾ, ਬਾਕੀ ਕੋਈ 10 ਲੀਟਰ ਵੀ ਪਹਿਲੇ ਸੂਏ ਦੇ ਦੇ ਤੇ ਧੰਨ ਧੰਨ ਵਾਲੀ ਗੱਲ ਆ।
ਇਹ ਨਾ ਰਾਜ ਸਿਆ ਸਾਡੇ ਉਹ ਮਾਲੀ ਦੀਆਂ ਕੱਟੀਆਂ ਏ 12 ਕਿਲੋ ਤੋਂ ਘੱਟਦੀਆਂ ਹੀ ਨਹੀਂ।
ਹਾਂਜੀ, ਅੱਛਾ ਜੀ,
ਪਹਿਲਾਂ ਹੀ ਬਹੁਤ ਚੰਗੀਆਂ ਕੱਟੀਆਂ।
ਬਿਲਕੁਲ ਜੀ ਬਿਲਕੁਲ।
ਹਾਂ।
ਤੇ ਬਾਈ ਸੁਖਦੇਵ ਐ ਨਾ ਵੀ ਪਹਿਲਾ ਸੂਆ ਸੂਣਾ, 10 ਕਿਲੋ ਵੀ ਆਪਾਂ ਕਹਿ ਦਈਏ, 10 ਕਿਲੋ ਦੁੱਧ ਵੀ ਬਾਲਟੀ 'ਚ ਪਾਈਏ ਤੇ ਬਹੁਤ ਆ।
ਹਾਂ, ਆਪਣੇ ਕੋਲ ਇਹਨਾਂ ਦੀ ਭੈਣ ਭੂਣੀ ਆਪਣੇ ਕੋਲ, ਉਹ ਝੋਟੀ ਦਿੰਦੀ ਦੁੱਧ। ਹਾਂ,
ਲਓ ਵੀ ਦੋਸਤੋ ਕਰੋ ਚੈੱਕ, ਆਹ ਵੇਖੋ। ਠੀਕ ਹੈ ਜੀ। ਤੇ ਬਾਈ ਸੁਖਦੇਵ, ਕਿੰਨੇ ਕੁ ਦੀ ਆਪਾਂ ਬਾਈ ਦੇ ਦੇਣੀ ਆ?
70,000 ਦੀ ਦੇ ਦਾਂਗੇ।
70 ਦੀ।
ਹਾਂਜੀ, ਉਹ ਚ ਮਾਨਤਾਨ ਕਰ ਦਾਂਗੇ।
ਅੱਛਾ ਜੀ, 70,000 ਦੇ ਵਿੱਚੋਂ।
ਹਾਂ,
ਠੀਕ ਆ। ਝੋਟੀ ਠੀਕ ਆ।
ਕੱਟੀ ਬੜੀ ਚੰਗੀ। ਇਹ
ਕੱਟੀ ਜਿਹੜੀ ਆ ਦੋਸਤੋ 70,000 ਡਿਮਾਂਡ ਕੀਤੀ ਹੈ ਬਾਈ ਨੇ।
1.25 ਲੱਖ ਕਰਦੇ ਘਰ ਵਾਲੇ, ਆਂਦੇ ਬੂਰੀ 1.25 ਲੱਖ ਦੀ ਦੇਣੀ ਹੈ।
ਅੱਛਾ ਜੀ।
ਚਲ ਅਸੀਂ ਤਾਂ ਨਫੇ ਨਾਲ ਹੀ ਦੇਣੀ ਹੁੰਦੀ, ਤੁਹਾਡਾ ਪਤਾ ਆਪਾਂ ਨੂੰ ਬਚ ਗਿਆ, ਆਪਾਂ ਦੇ ਦੇਣੀ।
ਬਾਈ ਇੱਕ ਗੱਲ ਆ, ਜਿਹੜੇ ਕਈ ਕਹਿ ਦਿੰਦੇ ਵੀਰ ਆਪਣੇ, ਚਲੋ ਸਾਰੇ ਭੈਣ ਭਰਾ ਹੀ ਆ, ਉਹ ਕਹਿ ਦਿੰਦੇ ਆ ਵੀ ਯਾਰ ਵਪਾਰੀ ਰੇਟ ਜ਼ਿਆਦਾ ਕਰਦੇ, ਪਰ ਜਦੋਂ ਕਿਤੇ ਉਹਨੂੰ ਕਹੇ ਵੀ ਆਪਾਂ ਘਰੋਂ ਚੀਜ਼ ਲੈ ਕੇ ਆਉਣੀ ਹੁੰਦੀ ਆ ਤੇ ਘਰ ਵਾਲਿਆਂ ਦੇ ਕਿਤੇ ਰਿਕਾਰਡਿੰਗ ਵੀਡੀਓ ਬਣਾ ਕੇ ਵੇਖੀਏ ਤੇ ਫਿਰ ਪਤਾ ਲੱਗਦਾ ਵੀ ਯਾਰ।
ਹਾਂਜੀ, ਆ ਘਰ ਵਾਲਾ ਹੀ ਬੜੇ ਹਾਂਜੀ ਹਾਂਜੀ, ਇਹ ਤੇ ਰਾਜ ਸਾਹਿਬ 60 ਵਪਾਰੀ ਸਾਡੇ ਪਿੰਡ ਦੇ ਨੰਗੇ ਹੋਣਗੇ, ਇਹਨੇ ਕਿਸੇ ਨੂੰ ਮੈਂ ਨਹੀਂ ਦਿੱਤੀ।
ਹੂੰ ਹੂੰ
ਚਲ ਆਪਣਾ ਪਿੰਡ ਦਾ ਮਸਲਾ ਕਰਕੇ ਆਪਾਂ ਲੈ ਲਈ ਝੋਟੀ, ਬਹੁਤ ਚੰਗੀ ਹੈ।
ਹੂੰ ਨਹੀਂ, ਜਿੰਨੀ ਵੀ ਇਹ ਝੋਟੀ ਚੰਗੀ ਆ।
ਹਾਂ, ਚੰਗੀ ਕੱਟੀ ਬਹੁਤ ਚੰਗੀ।
ਠੀਕ ਆ ਜੀ, ਕਿਸੇ ਪਾਸੇ ਖੁੰਝੀ ਨਹੀਂ ਗੀ, ਝੋਟੀ ਬਹੁਤ ਵਧੀਆ। ਠੀਕ ਆ। ਪਸ਼ੂ ਜਿਹੜਾ ਦੋਸਤੋ ਬਣ ਕੇ ਤਿਆਰ ਹੋ ਜਾਣਾ ਨਹੀਂ ਕਾਫੀ ਨਹੀਂ ਹੁੰਦਾ ਹੈਗਾ, ਬਿਲਕੁਲ ਤਿਆਰੀ ਦੇ ਵਿੱਚ ਜਦੋਂ ਪਹਿਲਾ ਸੂਆ ਪਸ਼ੂ ਨੇ ਸੂਣਾ ਹੁੰਦਾ ਤੇ ਸਾਰਾ ਕੁਝ ਵੇਖਿਆ ਜਾਂਦਾ, ਹਵਾਨਾ ਵੇਖਿਆ ਜਾਂਦਾ, ਪੂਰਾ ਸਟਰਕਚਰ ਵੇਖਿਆ ਜਾਂਦਾ, ਬੂਥੀ ਵੇਖੀ ਜਾਂਦੀ, ਸਿੰਗਾਂ ਦੀ ਬਣਤਰ, ਕਿ ਕਿਸੇ ਪਾਸਿਓਂ ਕੋਈ ਪਸ਼ੂ ਜਾਂ ਝੋਟੀ ਖੁੰਝੀ ਤੇ ਨਹੀਂ ਗੀ।
ਹਾਂ
ਪਰ ਇਹ ਜਿਹੜੀ ਇੱਕ ਨੰਬਰ ਪਾਸ ਹੈਗੀ ਆ ਸਾਰੇ ਪਾਸਿਓਂ।
ਹਾਂਜੀ,
ਬਾਕੀ ਥਣਾ ਥੁਣਾ ਦੀ ਜਿਹੜੀ ਅੱਗੇ ਮਾਲਕ ਮਿਹਰ ਕਰੇ, ਚਲੋ ਆਉਣ ਵਾਲੇ ਸਮੇਂ ਦੇ ਵਿੱਚ।
ਬਹੁਤ ਚੰਗੀ, ਟਿੱਪਣ ਬੜੀ ਚੰਗੀ, ਆਪਾਂ ਸਰੂ ਵੇਖ ਕੇ ਲਈ।
ਠੀਕ ਆ, ਤੇ ਠੀਕ ਆ। ਤੇ 70,000 ਆ ਦੋਸਤੋ। ਠੀਕ ਆ, ਲਾਸਟ ਜਿਹੜੀ ਹੋਈ ਤੁਹਾਡਾ ਤਾਂ ਬਾਈ ਸੁਖਦੇਵ ਦਾ ਆਪਸੀ ਗੱਲਬਾਤ ਆ, ਜਿੰਨੇ ਦੀ ਵੀ ਤੁਸੀਂ ਕਰਾਉਣੀ ਮਾਨਤਾਨ ਕਰਾ ਸਕਦੇ ਹੋ। ਇਸ ਤੋਂ ਬਾਅਦ ਇੱਕ ਹੋਰ ਝੋਟੀ ਆ, ਤੇ ਝੋਟੀ ਇਹ ਵੀ ਮੈਨੂੰ ਲੱਗਦਾ ਵੀ ਦੂਜੇ ਨੇ, ਇਹ ਵੀ ਪਹਿਲਣ ਝੋਟੀ, ਇਹ ਵੀ ਕਮਾਲ ਦੀ, ਇੱਕ ਕਾਲੀ ਇੱਕ ਬੂਰੀ ਹੈ।
ਇਹ ਪਹਿਲਾਂ ਨੇ, ਇਹ ਵੀ ਪਹਿਲਾਂ। ਹਾਂਜੀ ਹਾਂਜੀ, ਆਹ ਵੇਖੋ ਕਿੰਗਰੇ ਵਾਲੇ ਸਿੰਘ।
ਇਹ ਇਹ ਜੋੜੀ ਪਾ ਲਿਓ ਦੋਸਤੋ, ਚੰਗਾ ਜੀ, ਜਿੰਨੇ ਮੇਰੇ ਵੀਰ ਖਾਸ ਨੇ ਲੈਣੀ ਆ, ਜੋੜੀ ਵੀ ਪਾ ਲਿਓ ਜੇਕਰ ਦੂਰ ਦਰਾਡੇ ਵਾਲਾ ਕੋਈ ਵੀਰ ਹੋਇਆ।
ਸਾਡੇ ਦਾਦਾ ਜੀ ਆਂਦੇ ਹੁੰਦੇ ਸੀ, ਉਹ ਵਪਾਰ ਕਰਦੇ ਹੁੰਦੇ, ਹਾਂ ਕਿੰਗਰੇ ਵਾਲੀ ਮੈਂ ਲਿਓ, ਕਦੀ ਫੇਲ ਨਾ ਨਿਕਲੇ।
ਹੂੰ ਹੂੰ ਲਓ ਵੀ ਦੋਸਤੋ, ਠੀਕ ਆ, ਸਿੰਗੀ ਸੁੰਗੀ ਵੇਖ ਲਓ, ਫੇਸ ਦੀ ਕੁਆਲਿਟੀ ਵੇਖ ਲਓ, ਹਰ ਇੱਕ ਐਂਗਲ ਤੋਂ ਆਪਾਂ ਦਿਖਾ ਦਿੰਦੇ, ਕੜੇ ਬਿਲਕੁਲ ਬਣੇ ਹੋਏ ਆ ਵੇਖੋ।
ਹਾਂਜੀ, ਦੋਵਾਂ ਪਾਸੇ ਕਿੰਗਰੇ। ਹਾਂਜੀ,
ਠੀਕ ਆ, ਛੱਲੇ ਬਣੇ ਹੋਏ ਆ ਵੇਖੋ। ਤੇ ਝੋਟੀ ਬਿਲਕੁਲ ਜਿਹੜੀ ਆ ਫੇਸ ਦੀ ਕੁਆਲਿਟੀ ਖੂਬਸੂਰਤ ਆ। ਓਵਰਆਲ ਝੋਟੀ ਪੂਛ ਵੀ ਮੈਨੂੰ ਤਾਂ ਥੱਲੋਂ ਬਲੈਕ ਆ, ਪਰ ਮੱਥੇ ਦੇ ਵਿੱਚ ਥੋੜੇ ਜਿਹੇ ਵਾਲ ਵਾਈਟ ਆ ਗਏ ਆ, ਠੀਕ ਆ।
ਹਾਂਜੀ,
ਤੇ ਬਾਕੀ ਬਾਈ ਜੀ ਕਿੰਨੀ ਕੀ ਇਹਦੀ ਹੈਗੀ ਹੁਣ ਪੋਜੀਸ਼ਨ, ਕਿੰਨੇ ਕੁ ਟਾਈਮ ਬਾਅਦ ਸੂੰਦੀ ਆ?
ਇਹ ਅੱਜ ਦਿਨ 10 ਵੀ ਲੈ ਜੂ।
10 ਕੁ ਲੈ ਜੂਗੀ।
ਹਾਂ ਹਾਂ,
ਹਾਂ, ਝੋਟੀ ਇਹ ਵੀ ਚੰਗੀ ਆ ਬਾਈ, ਖੋਲ ਕੇ ਦਿਖਾਈਏ। ਥਣ ਥੁਣ ਬਾਈ ਮੋਟਾ ਲੱਗਾ, ਚਵਾਈ ਵਧੀਆ ਪੋਲੀ ਹੈ।
ਚਵਾਈ ਬੜੀ ਭੋਲੀ, ਟਿੱਪੀ ਆਪਾਂ ਬੜੀ ਭੋਲੀ।
ਠੀਕ ਹੈ। ਤਿੱਪਣ ਤੁੱਪਣ ਜਿਹੜਾ ਦੋਸਤੋ ਬਾਈ ਦਾ ਵੀ ਇੱਕ ਨੰਬਰ ਆ, ਠੀਕ ਹੈ। ਥਣ ਬਹੁਤ ਵਧੀਆ ਚੰਗਾ ਮੋਟਾ ਲਾਟੂ ਵਾਂਗੂ ਥਣ ਆ, ਪਰ ਥਣ ਬਹੁਤ ਵਧੀਆ ਚੰਗੀ ਸ਼ੇਪ ਦਾ ਆ। ਵੇਖੋ ਆਹ ਲੇਵਟੀ ਵੇਖੋ, ਅਡਰ ਦੀ ਕੁਆਲਿਟੀ ਜਿਹੜੀ ਅੱਜ ਦੋਸਤੋ ਆਹ ਬਣਾ ਥਣਾ ਹੈਗਾ। ਭਾਰੇ ਵਜਨ ਵਾਲੀ ਹੈ ਦੋਸਤੋ ਝੋਟੀ, ਚੰਗਾ ਜੀ, ਕੋਈ ਲਿੱਸੀ ਫਿੱਕੀ ਜਾਂ ਕੋਈ ਛੋਟੀ ਜੀ ਜਾਂ ਪਤਲੀ ਨਹੀਂ ਹੈਗੀ ਗੀ, ਪੂਰੇ ਵਜਨ ਵਾਲੀ ਹੈ ਤੇ ਭਾਰੀ ਆ, ਇਹ ਜ਼ਰੂਰ ਧਿਆਨ 'ਚ ਰੱਖ ਲਿਓ। ਤੇ ਹਵਾਨਾ ਤੁਸੀਂ ਬੇਸ਼ੱਕ ਜਿਹੜਾ ਵੀਡੀਓ ਦੇ ਵਿੱਚ ਵੇਖ ਰਹੇ ਹੋ। ਆ ਕਰੋ ਚੈੱਕ ਜੀ ਬੈਕ ਸਾਈਡ ਤੋਂ, ਠੀਕ ਹੈ। ਤੇ ਵਿੱਚ ਗੈਪ ਗੂਪ ਅੰਤਰ ਵੀ ਪੂਰਾ ਹੈਗਾ ਤੇ ਚਵਾਈ ਝੋਟੀ ਚੰਗੀ ਕਰਾ ਦੂਗੀ। ਤੇ ਇਹਦਾ ਭਾਈ ਭਾਅ ਪੜਤਾ ਕੀ ਫਿਰ?
ਇਹਦਾ 72,000 ਰੁਪਈਆ ਰਾਸ।
72,000।
ਹਾਂ,
ਠੀਕ ਹੈ, ਝੋਟੀ ਚੰਗੀ ਹੈ।
ਬਹੁਤ ਚੰਗੀ ਝੋਟੀ।
ਝੋਟੀਆਂ ਦੋਵੇਂ ਦੋਸਤੋ ਇੱਕੋ ਮੇਚੇ ਦੀਆਂ ਨੇ, ਬੂਰੀ ਤੇ ਇੱਕ ਕਾਲੀ ਜਿਹੜੀ ਆਪਾਂ ਤੁਹਾਨੂੰ ਲਾਸਟ ਤੇ ਦਿਖਾਈ ਹੈ, ਠੀਕ ਹੈ, ਤੀਜੇ ਤੇ ਚੌਥੇ ਨੰਬਰ ਤੇ ਦਿਖਾਈ ਹੈ। ਤੇ ਝੋਟੀਆਂ ਬਿਲਕੁਲ ਮੇਚਾ ਵੀ ਇੱਕੋ ਆ ਤੇ ਸੂਆ ਵੀ ਇਹਨਾਂ ਨੇ ਬਿਲਕੁਲ ਜਿਹੜਾ ਪਹਿਲਾ ਸੂਆ ਸੂਣਾ, ਤੇ ਭਾਅ ਪੜਤਾ ਰੇਟ ਵੀ ਜਿਹੜਾ ਇਹਨਾਂ ਦਾ ਇੱਕੋ ਜਿਹਾ ਮੇਲ ਖਾਂਦਾ ਹੈਗਾ। ਤੇ ਬਾਕੀ ਦਿਨ ਮਤਲਬ ਘੱਟੋ ਘੱਟ ਵੀ ਦੱਸੇ ਵੀ 8-7 ਦਿਨ।
ਆ 8-7 ਦਿਨ ਦਾ ਜੀ।
ਠੀਕ, ਇਸ ਤੋਂ ਬਾਅਦ ਬਾਈ ਕਰੀਏ ਪੇਸ਼ ਅਗਲਾ ਨਗ। ਤੇ ਇੱਕ ਆਪਾਂ ਤੁਹਾਨੂੰ ਅੰਦਰ ਜਿਹੜੀ ਦੋਸਤੋ ਤਾਜ਼ੀ ਸੂਈ ਸਵਾਈ ਆ, ਠੀਕ ਆ।
ਆਹ ਕੱਟੀ ਆ ਮਗਰ, ਕੱਟੀ ਬਹੁਤ ਚੰਗੀ।
ਤੇ ਆ ਕੱਟੀ ਕਰੋ ਚੈੱਕ ਮੇਰਾ ਵੀਰ, ਠੀਕ ਆ। ਆਹ ਕੱਟੀ ਆ, ਕੱਟੀ ਵੀ ਪੂਰੀ ਨਿੱਗਰ ਆ। ਬਾਈ ਪੂਰੀ ਇਨਫੋਰਮੇਸ਼ਨ ਦੇ ਦੇ ਇਹਦੀ, ਇਹ ਕਿੰਨਵਾਂ ਸੂਆ ਸੂਈ ਤੇ ਦਿਨ ਕਿੰਨੇ ਕੁ ਹੋਏ ਆ?
ਇਹ ਤੀਜਾ ਸੂਆ ਸੂਈ ਰਾਸਿਆ।
ਹਾਂਜੀ।
ਮੈਂ ਸੂਈ ਨੂੰ 10 ਦਿਨ ਹੋ ਗਏ ਆ।
ਹਾਂਜੀ।
12 ਕਿਲੋ ਜਿਹੜਾ ਮਰਜ਼ੀ ਬੰਦਾ ਆਪਣੇ ਤੋਂ ਦੁੱਧ ਮਿਣ ਕੇ ਲੈ ਜੀ।
12 ਕਿਲੋ।
12 ਕਿਲੋ। ਇਹ ਆਪਾਂ ਹੁਣੇ ਮੈਂ ਚੋ ਕੇ ਤੁਹਾਡੇ ਸਾਹਮਣੇ ਚੋਈ ਹੁਣੇ ਆ ਜੀ, ਚੋ ਕੇ ਆਪਾਂ ਬੈਗ ਤੋਂ ਲਈ ਆ ਮੈਂ, ਹੁਣੇ ਘਰ ਲਿਆਂਦੀ।
ਠੀਕ ਹੈ, ਠੀਕ ਆ। ਤੇ ਸੂਆ ਤੀਜਾ ਦੱਸਿਆ ਜੀ?
ਹਾਂ, ਸੂਆ ਤੀਜਾ
ਸੂਆ ਤੀਜਾ ਸੂਈ ਆ ਤੇ 10 ਕੁ ਦਿਨ ਦਾ ਹੀ ਸੂਆ ਨਾ?
ਤੇ ਬਹੁਤ 10 ਕੁ ਦਿਨ ਦਾ ਜੀ, ਬਹੁਤ ਚੰਗਾ।
10 ਕੁ ਦਿਨ ਆ।
ਹੁਣੇ ਜੇ ਮੈਂ ਚੋਈ ਆ, ਆਪਾਂ ਦੁੱਧ ਦੀ ਵਾਲੀ ਗੱਲ ਵਿਖਾ ਦਿੰਦੇ।
ਇੱਥੋਂ ਕੋਲੋਂ ਲਈ ਸੀਗੀ ਇੱਥੋਂ?
ਆਹ ਕੋਲੋਂ ਲਈ ਬੈਗ ਤੋਂ।
ਠੀਕ ਆ ਜੀ। ਤੇ ਚਵਾਈ ਜਿਹੜੀ ਆ ਦੋਸਤੋ ਬਾਈਆਂ ਦਾ ਵੀ ਆਪਾਂ ਕਰਕੇ ਲੈ ਕੇ ਆਏ ਸੀਗੇ ਹੁਣੇ, ਤਕਰੀਬਨ 1:30 ਵਜੇ ਦਾ ਸਮਾਂ, ਠੀਕ ਆ। ਚਵਾਈ ਇਹਦੀ ਪ੍ਰੋਪਰ ਕੀਤੀ ਸੀਗੀ ਤੇ 10 ਕੁ ਦਿਨ ਦਾ ਸਮਾਂ ਹੋ ਗਿਆ। ਮਗਰ ਕੱਟੀ ਸੀ ਜਿਹੜੀ ਤੁਹਾਨੂੰ ਆਪਾਂ ਦਿਖਾਤੀ ਹੈ ਪਹਿਲੇ ਆਉਂਦਿਆਂ ਹੀ, ਤੇ ਫਿਰ ਵੀ ਇੱਕ ਵਾਰੀ ਜਿਹੜੀ ਤੁਸੀਂ, ਠੀਕ ਹੈ ਜੀ, ਆਹ ਫੇਸ ਦੀ ਕੁਆਲਿਟੀ ਵੇਖ ਲਓ ਇੱਕ ਵਾਰੀ, ਠੀਕ ਆ।
ਉੱਥੋਂ ਤੋਂ ਇੱਥੇ ਪੁੱਛਣ ਚ ਬਾਹਰ ਰੋਡ ਨਾ
ਆਹ ਕੱਟੀ ਵੇਖ ਲਓ ਜੀ, ਠੀਕ ਹੈ। ਇਸੇ ਮੱਝ ਦੀ ਇਹ ਕੱਟੀ ਆ ਤੇ ਚਵਾਈ ਚੰਗੀ ਲੱਗੀ ਬਾਈ?
ਕਿਉਂ ਬੜੀ ਸੁਥਰੀ ਹੈ, ਬਹੁਤ ਚੰਗੀ।
ਠੀਕ ਆ। ਤੇ ਆ ਜਾਓ ਮੇਰਾ ਵੀਰ, ਤੁਸੀਂ ਤਸੱਲੀ ਜਿਹੜੀ ਇੱਕ ਟਾਈਮ ਦੋ ਟਾਈਮ ਆਪਦੀ ਕਰਕੇ ਜ਼ਰੂਰ ਹੈਂ ਖੋਲ ਕੇ ਮਾੜਾ ਦਿਖਾ ਦਿਓ, ਇਹਨੂੰ ਦਿਖਾਉਣੀ, ਇਹਨੂੰ ਅੰਦਰ ਨੂੰ ਲੈ ਜਾਓ ਜੀ।
ਖੁੱਲ ਕੇ ਰਹਿੰਦੇ ਜੇ ਖੋਲ।
ਠੀਕ ਆ। ਕੱਦ ਕਾਠੀ ਉੱਚਾ ਹੈਗਾ ਓਵਰਆਲ, ਜਿੰਨਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਹਵਾਨੇ ਵਾਲੇ ਪਾਸਿਓਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ।
ਲਓ ਵੀ ਦੋਸਤੋ, ਠੀਕ ਆ। ਤੇ ਕੋਈ 11 12 11 12 ਦੀ ਬਾਈ ਦਾ ਵੀ ਚਵਾਈ ਹੁਣ ਕਰਾਉਂਦੀ ਪਈ ਆ ਮੌਕੇ ਤੇ, ਠੀਕ ਆ ਜੀ। ਤੇ ਲਿਆਂਦੀ ਅੱਜ ਹੀ ਆ, ਤਕਰੀਬਨ ਅੱਜ ਤਾਜ਼ੀ ਆਈ ਆ।
ਹਾਂਜੀ।
ਤੇ ਇਹਦਾ ਭਾਜੀ ਸੁਖਦੇਵ ਕਿੰਨਾ ਕੁ ਮੁੱਲ ਲੈ ਦੇ, ਕੀ ਕੀਤਾ?
ਇਹਦਾ 82,000 ਰੁਪਈਆ ਸਰ।
82,000।
ਹਾਂ, ਜਿਹਦੇ ਵਿੱਚੋਂ 5-400 ਛੋਟ ਹੀ ਹੋਣੀ।
82 ਦੇ ਵਿੱਚੋਂ 5-400 ਹੋ ਗਏ ਬਾਈ, ਖੁੱਲਾ ਕਰ ਦੇਗਾ ਮਾਨਤਨ ਯਾਰ।
ਹਾਂਜੀ ਹਾਂਜੀ। ਖੁੱਲਾ ਕਰ ਦਾਂਗੇ।
ਹਾਂ, ਖੁੱਲਾ ਕਰ ਦੇ ਬਾਈ, ਕਿਸੇ ਨੂੰ ਮੋੜਿਆ ਨਾ ਜਾਵੇ ਹੈ।
ਨਹੀਂ ਨਹੀਂ, ਮੋੜੇ ਨਹੀਂ, 80 ਦੀ ਦੇ ਦਾਂਗੇ।
ਹਾਂ, ਲਓ ਵੀ, ਠੀਕ ਹੈ,
ਜਾਂ ਤੁਹਾਡਾ ਮਾ ਦੁੱਧ ਮੈਂ ਇਹਨੇ 13 ਕਿਲੋ ਹੀ ਹੋਊਗਾ।
ਠੀਕ ਹੈ।
ਹਾਂਜੀ।
ਲਓ ਵੀ ਦੋਸਤੋ, 80,000 ਬਾਈ ਕਹਿੰਦਾ, ਬਾਕੀ ਤੁਹਾਡਾ ਤੇ ਬਾਈ ਦਾ ਆਪਸੀ ਜਿਹੜਾ ਹੋਊਗਾ ਤਾਲਮੇਲ ਆ, ਠੀਕ ਆ ਜੀ, ਉਹ ਮੌਕੇ ਦੀ ਗੱਲ ਜੋ ਵੀ ਕੁਝ ਵੀ ਆ।
ਹਾਂਜੀ।
ਆਜੋ ਇੱਕ ਆਪਾਂ ਤੁਹਾਨੂੰ ਬਾਹਰ ਝੋਟੀ ਦਿਖਾਉਣੀ ਆ ਦੋਸਤੋ, ਤਾਜ਼ੀ ਸੂਈ ਆ, ਉਹਦੇ ਵੱਲ ਵੀ ਆਪਾਂ ਤੁਹਾਨੂੰ ਵਿਖਾ ਦਿੰਦੇ ਹਾਂ।
ਬਾਈ ਭਾਈ, ਇੱਕ ਮਿੰਟ।
ਆਹ ਕਰੋ ਚੈੱਕ ਜੀ, ਠੀਕ ਹੈ।
ਹਾਂ।
ਤੇ ਇਹ ਜਿਹੜਾ ਦੋਸਤੋ ਕੁਝ ਕੁ ਸਮਾਂ ਪਹਿਲਾਂ ਸੂਈ ਸੀ ਇਹ ਝੋਟੀ। ਤੇ ਬਾਈ ਸੁਖਦੇਵ, ਇਹ ਸੂਆ ਪਹਿਲਾਂ ਹੀ ਹੈ ਜੀ?
ਨਹੀਂ ਨਹੀਂ, ਦੂਜਾ ਜੀ।
ਦੂਜਾ? ਦੂਜਾ, ਦੂਜਾ ਸੂਆ, ਠੀਕ ਆ।
ਹਾਂ, ਦੂਜਾ ਸੂਆ ਸੀ।
ਤੇ ਬੱਚਾ ਨੀਚੇ ਕੱਟੀ ਆ ਗਈ ਇਹਦੇ?
ਕੱਟੀ ਕੱਟੀ।
ਨੀਚੇ ਕੱਟੀ ਆ, ਤਾਜ਼ੀ ਸੂਈ, ਹਜੇ ਜੇਰ ਜਿਹੜੀ ਦੋਸਤੋ ਪੈਣੀ ਆ, ਠੀਕ ਆ। ਤੇ ਆ ਕਰੋ ਚੈੱਕ ਜੀ, ਠੀਕ ਹੈ। ਕੱਦ ਕਾਠੀ ਜਿਹੜਾ ਉੱਚਾ ਹੈਗਾ, ਵਧੀਆ ਚੰਗੇ ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਪਲੀ ਪਲਾਈ ਪੂਰੀ ਆ ਝੋਟੀ, ਰਾਜੀ ਆ, ਠੀਕ ਆ ਜੀ। ਬਾਕੀ ਤਾਜ਼ੀ ਸੂਣ ਦਾ ਜਿਹੜਾ ਪਸ਼ੂ ਹੈਗਾ ਘੱਟੋ ਘੱਟ ਰਿਕਵਰੀ ਦੇ ਵਿੱਚ ਮੇਨਟੇਨ ਕਰਨ ਦੇ ਵਿੱਚ 2 ਤੋਂ 3 ਦਿਨ ਨਾਰਮਲੀ ਲੈ ਜਾਂਦਾ।
ਚਵਾਈ ਚੁਈ ਧਾਰਾਂ ਇਹ ਬੱਚਾ ਬੁੱਚਾ ਲਿਆਂਦੇ ਨੇ, ਬਹੁਤ ਚੰਗੀ ਚਵਾਈ।
ਠੀਕ ਹੈ ਜੀ, ਠੀਕ ਆ। ਇਹ ਜਸਟ ਥੋੜਾ ਟਾਈਮ ਪਹਿਲਾਂ ਜਿਹੜੀ ਦੋਸਤੋ ਸੂਈ ਆ ਤੇ ਜੇਰ ਹਜੇ ਪੈਣੀ ਆ, ਠੀਕ ਆ ਜੀ। ਬਾਕੀ ਤੁਸੀਂ ਵੇਰਵਾ ਪਾ ਕੇ ਇਸ ਝੋਟੀ ਦਾ ਗੱਲ ਕਰ ਸਕਦੇ ਹੋ, ਜੇਰ ਕਿੰਨੇ ਟਾਈਮ ਤੇ ਪਈ ਆ। ਕੋਈ ਉਹਦੀ ਕੋਈ ਵਾਧੂ ਵੀਡੀਓ ਵੀ ਚਾਹੀਦੀ ਹੋਈ, ਉਹ ਵੀ ਬਾਈ ਆਪਦਾ ਜਿਹੜਾ ਕੈਮਰੇ ਤੇ ਆ ਉਹ ਕਲਿੱਕ ਕਰਕੇ ਰੱਖ ਲੂਗਾ। ਬਾਈ ਸੁਖਦੇਵ, ਇੱਕ ਫੋਟੋ ਜਾਂ ਕੋਈ ਵੀਡੀਓ ਕਰਕੇ ਰੱਖ ਲਿਓ, ਕਿਉਂਕਿ ਕਿਸੇ ਭੈਣ ਭਰਾ ਨੇ ਵੇਖਣਾ, ਤਸੱਲੀ ਹੋ ਜਾਊਗੀ।
ਰੱਖ ਲਾਂਗੇ। ਹਾਂਜੀ।
ਤੇ ਇੱਕ ਸੂਈ ਵੀ ਅੱਜ ਹੀ ਆ ਕੁਝ ਕੁ, ਮਤਲਬ ਕਿ 12 ਕੁ ਵਜੇ ਦਾ ਸਮਾਂ ਸੀ।
ਹਾਂ, ਘੰਟਾ ਕੁ ਹੋਇਆ ਸੂਈ ਨੂੰ ਅੱਜ। ਹਾਂਜੀ ਹਾਂਜੀ।
ਤੇ ਸੂਆ ਦੂਜਾ ਦੱਸਤਾ ਜੀ।
ਦੂਜਾ ਦੂਜਾ।
ਤੇ ਇਹਦਾ ਮੁੱਲ ਭਾਅ ਪੜਤਾ ਕੀ ਕੀਤਾ ਬਾਈ?
ਮੁੱਲ ਇਹਦਾ 82,000 ਰੁਪਏ।
82,000।
ਹਾਂਜੀ, ਮਾਨਤਾਨ ਕਰ ਦਾਂਗੇ।
ਠੀਕ ਹੈ,
ਬਹੁਤ ਚੰਗੀ ਝੋਟੀ, ਦੁੱਧ ਦੇ ਦੂ 12-13 ਕਿਲੋ।
ਠੀਕ ਹੈ ਬਾਈ, ਠੀਕ ਆ।
ਹਾਂਜੀ।
ਥਣ ਥੁਣ ਦੀ ਇੱਕ ਵਾਰੀ ਕੁਆਲਿਟੀ ਤੁਸੀਂ ਜ਼ਰੂਰ ਦੇਖ ਲਓ। ਤੇ ਬਾਕੀ ਹਜੇ ਦੋਸਤੋ ਕਿਸੇ ਤਰ੍ਹਾਂ ਦੀ ਚਵਾਈ ਬੌਲੇ ਦੇ ਵਿੱਚ ਨਹੀਂ ਕੀਤੀ ਗਈ, ਕਿਉਂਕਿ ਹੁਣੇ ਸੂਈ ਆ। ਕੋਈ 2-4 ਘੰਟਿਆਂ ਬਾਅਦ ਜਦੋਂ ਜੇਰ ਪੈਂਦੀ ਆ ਪ੍ਰੋਪਰ, ਉਸ ਤੋਂ ਬਾਅਦ ਜਿਹੜੀ ਚਵਾਈ ਹੈਗੀ ਬੌਲੇ ਦੇ ਵਿੱਚ ਇਸ ਦੀ ਕੀਤੀ ਜਾਵੇਗੀ, ਠੀਕ ਆ ਜੀ। ਤੇ ਅੱਛਾ ਜੀ, ਤੇ ਚੰਗੀ ਥਣਾਂ ਦੀ ਪਾਸ ਆਈ ਹੈ ਜੀ,
ਨਹੀਂ, ਇਹਦਾ ਬੱਚਾ ਬੁੱਚਾ ਲਿਆਇਆ ਸੀ। ਆਹ ਬੱਚਾ ਬੱਚੇ ਨੂੰ। ਆ ਬਹੁਤ ਚੰਗੀ, ਬੜੀ ਮੋਟੀ ਧਾਰ ਹੈ।
ਠੀਕ ਹੈ ਜੀ, ਠੀਕ ਆ। ਤੇ 82 ਹਾਂ ਨਾ ਜਾਂ ਹੋ ਜਾਏਗਾ ਲਾਇਸੈਂਸ ਜਾਂ ਹੋ ਜਾਊਗਾ?
ਨਹੀਂ, ਉਹ ਜੇਗਾ 2000 ਕਰਾਂਗੇ, 80 ਦੀ ਦੇਵਾਂਗੇ।
ਠੀਕ ਆ, ਠੀਕ ਆ। ਤੇ ਇਹੋ ਨਗ ਸੀ ਬਾਈ ਸੁਖਦੇਵ ਆਪਣੇ ਕੋਲ 6 ਆ।
ਆ 6 ਹੀ 6।
ਦੋਸਤੋ ਅੱਜ ਤੁਹਾਨੂੰ ਆਪਾਂ ਨਾ ਜਿੰਨੇ ਵੀ ਪਸ਼ੂ ਸੀਗੇ ਘੱਟੋ ਘੱਟ ਵੀ 6 ਮੱਝਾਂ ਝੋਟੀਆਂ ਦਿਖਾ ਦਿੱਤੀਆਂ ਨੇ। ਤੇ ਪਸ਼ੂ ਐਨੀਮਲ ਸਾਰੇ ਚੰਗੇ ਆ। ਬਾਕੀ ਕੋਈ ਵੀਰ ਆਪਦੇ ਨਾਲ ਜਾਣਕਾਰ ਵੀ ਲੈ ਆਇਆ ਕਰੋ, ਜੇਕਰ ਕਿਸੇ ਭੈਣ ਨੇ ਕੋਈ ਚੀਜ਼ ਖਰੀਦਣੀ ਆ ਤੇ ਕਈ ਵਾਰ ਤੁਸੀਂ ਆਨਲਾਈਨ ਸੌਦਾ ਕਰ ਲੈਂਦੇ ਹੋ, ਬਾਅਦ ਵਿੱਚ ਕੋਈ ਨਾ ਕੋਈ ਗੁਨਾਹ ਕੱਢਦੇ ਹੋ ਚੀਜ਼ ਵੀ ਹੈ ਨਾ, ਕੋਈ ਹੌਲਾ ਪਸ਼ੂ ਪੈ ਗਿਆ ਜਾਂ ਕੁਝ ਵੀ ਆ। ਆਪਦੇ ਨਾਲ ਕੋਈ ਰਿਸ਼ਤੇਦਾਰ, ਕੋਈ ਕਿਸੇ ਤਰ੍ਹਾਂ ਦਾ ਵੀ ਆਪਣਾ ਗੁਆਂਢੀ, ਕੋਈ ਭੈਣ ਭਰਾ, ਕੋਈ ਆਪਦਾ ਲਿਆ ਕਰੋ, ਜਿਹੜੀ ਤਸੱਲੀ ਕਰ ਲਿਆ ਕਰੇ ਥਣਾਂ ਦੀ ਤਿੱਪ ਕੇ, ਜਿਹੜਾ ਪਸ਼ੂ ਸੂਇਆ ਖਾਸ ਤੌਰ ਤੇ ਉਹਦੀ ਚਵਾਈ ਕਰਕੇ ਇੱਕ ਟਾਈਮ ਦੋ ਟਾਈਮ, ਤੇ ਚਵਾਈ ਕਰਨ ਤੋਂ ਬਾਅਦ ਤੁਸੀਂ ਬੇਸ਼ੱਕ ਜਿਹੜਾ ਐਨੀਮਲ ਖਰੀਦ ਸਕਦੇ ਹੋ। ਠੀਕ ਆ। ਤੇ ਬਾਈ ਸੁਖਦੇਵ ਦੇ ਸੰਪਰਕ ਨੰਬਰ ਨੇ ਆਪਾਂ ਲਗਾਤਾਰ ਸਕਰੀਨ ਤੇ ਚੱਲਦੇ ਕਰ ਦਾਂਗੇ। ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।